ਬੀਬੀ ਰਜਨੀ ਇਤਿਹਾਸ ਵਿੱਚ ਬਹੁਤ ਹੀ ਖਾਸ ਜਗ੍ਹਾ ਹੈ ਬੀਬੀ ਰਜਨੀ ਜੀ ਦੀ। ਬੀਬੀ ਰਜਨੀ ਜੀ ਨੂੰ ਜਾਣ ਬੁੱਝ ਕੇ ਉਹਨਾਂ ਦੇ ਪਿਤਾ ਨੇ ਇੱਕ ਕੋਹੜੀ ਨਾਲ ਕਿਉਂ ਵਿਆਹ ਦਿੱਤਾ ਸੀ ਤੇ ਅਖੀਰ ਬੀਬੀ ਰਜਨੀ ਦੇ ਪਿਤਾ ਨਾਲ ਆਖਿਰ ਵਿੱਚ ਕੀ ਕੁਝ ਹੋਇਆ, ਇਹ ਸਭ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਤੋਂ ਪੱਟੀ ਕਸਬੇ ਵਿੱਚ ਇੱਕ ਸ਼ਾਹੂਕਾਰ ਰਹਿੰਦਾ ਸੀ, ਜਿਸ ਦਾ ਨਾਂ ਸੀ ਦੂਣੀ ਚੰਦ। ਦੂਣੀ ਚੰਦ ਦਾ ਪੂਰੇ ਇਲਾਕੇ ਵਿੱਚ ਬਹੁਤ ਨਾਂ ਅਤੇ ਰੁਤਬਾ ਸੀ। ਉਸ ਕੋਲ ਬਹੁਤ ਸਾਰਾ ਪੈਸਾ ਅਤੇ ਜਾਇਦਾਦ ਸੀ, ਕਿਉਂਕਿ ਉਸ ਸਮੇਂ ਉਹ ਸਰਕਾਰ ਲਈ ਲਗਾਨ ਵਸੂਲ ਕਰਦਾ ਸੀ। ਦੂਣੀ ਚੰਦ ਦਾ ਇੱਕ ਪਰਿਵਾਰ ਸੀ। ਉਸ ਦੇ ਕੋਲ ਪੰਜ ਧੀਆਂ ਸਨ। ਉਸ ਦਾ ਕੋਈ ਪੁੱਤਰ ਨਹੀਂ ਸੀ। ਕੁਝ ਇਤਿਹਾਸਕਾਰ ਸੱਤ ਧੀਆਂ ਦਾ ਵੀ ਜ਼ਿਕਰ ਕਰਦੇ ਨੇ। ਪੁੱਤਰ ਦੀ ਦਾਤ ਲਈ ਉਹ ਰੱਬ ਅੱਗੇ ਮਿੰਨਤਾਂ ਤਰਲੇ ਕਰਦਾ ਰਹਿੰਦਾ, ਪਰ ਰੱਬ ਨੇ ਉਸ ਦੀ ਨਾ ਸੁਣੀ। ਫਿਰ ਉਸ ਨੇ ਪੁੱਤਰ ਦੀ ਲਾਲਸਾ ਵਿੱਚ ਦੂਜਾ ਵਿਆਹ ਕਰਵਾਇਆ। ਜਦੋਂ ਉਸ ਦੇ ਘਰ ਦੂਜੀ ਪਤਨੀ ਦੇ ਬੱਚੇ ਨੇ ਜਨਮ ਲੈਣਾ ਸੀ, ਤਾਂ ਉਸ ਨੇ ਜਨਮ ਤੋਂ ਪਹਿਲਾਂ ਬਹੁਤ ਸਾਰੇ ਦਾਨ ਪੁੰਨ ਕੀਤੇ, ਬਹੁਤ ਪੂਜਾ ਪਾਠ ਕੀਤੀ, ਨਵੇਂ ਮੰਦਿਰ ਮਸਜਿਦ ਬਣਵਾਏ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਪੰਜ ਧੀਆਂ ਤੋਂ ਬਾਅਦ ਉਸਦੇ ਘਰ ਫਿਰ ਇੱਕ ਪੁੱਤਰੀ ਨੇ ਜਨਮ ਲਿਆ ਅਤੇ ਉਸ ਬੱਚੀ ਦਾ ਨਾਂ ਰੱਖਿਆ ਗਿਆ ਬੀਬੀ ਰਜਨੀ। ਬੀਬੀ ਰਜਨੀ ਦੇ ਜਨਮ ਤੋਂ ਬਾਅਦ ਦੂਣੀ ਚੰਦ ਦਾ ਰੱਬ ਤੋਂ ਭਰੋਸਾ ਉੱਠ ਗਿਆ। ਉਸਨੇ ਸਾਰੇ ਮੰਦਰ ਮਸਜਿਦਾਂ ਨੂੰ ਤਾਲੇ ਲਗਵਾ ਦਿੱਤੇ। ਉਸਦੇ ਰਾਜ ਭਾਗ ਵਿੱਚ ਕਿਸੇ ਨੂੰ ਵੀ ਰੱਬ ਦਾ ਨਾਮ ਲੈਣ ਦੀ ਇਜਾਜ਼ਤ ਨਹੀਂ ਸੀ। ਜੇ ਕੋਈ ਰੱਬ ਦਾ ਨਾਂ ਲੈਂਦਾ ਵੀ ਸੀ ਤਾਂ ਉਸ ਨੂੰ ਕੋੜਿਆਂ ਦੀ ਸਜ਼ਾ ਦੇ ਕੇ ਰਾਜ ਭਾਗ ਵਿੱਚੋਂ ਬਾਹਰ ਕੱਢ ਦਿੱਤਾ ਜਾਂਦਾ ਸੀ। ਉਹ ਆਪਣੇ ਆਪ ਨੂੰ ਹੀ ਰੱਬ ਅਖਵਾਉਣ ਲੱਗ ਪਿਆ ਸੀ। ਸਮਾਂ ਲੰਘਿਆ, ਬੀਬੀ ਰਜਨੀ ਜਵਾਨ ਹੋਈ। ਬੀਬੀ ਰਜਨੀ ਦੀ ਬਚਪਨ ਤੋਂ ਹੀ ਰੱਬ ਵਿੱਚ ਪੂਰੀ ਸ਼ਰਧਾ ਸੀ। ਉਹ ਸ਼ੁਰੂ ਤੋਂ ਹੀ ਰੱਬ ਦਾ ਨਾਮ ਜਪਦੀ ਸੀ। ਪਿਓ ਦੂਣੀ ਚੰਦ ਨੂੰ ਰਜਨੀ ਦੀ ਇਹ ਗੱਲ ਬਿਲਕੁਲ ਵੀ ਪਸੰਦ ਨਹੀਂ ਸੀ। ਦੂਣੀ ਚੰਦ ਹਮੇਸ਼ਾ ਹੀ ਬੀਬੀ ਰਜਨੀ ਉੱਪਰ ਬਹੁਤ ਗੁੱਸਾ ਕਰਦੇ ਸੀ। ਉਸ ਨੂੰ ਘਰ ਵਿੱਚ ਬੀਬੀ ਰਜਨੀ ਦੁਆਰਾ ਰੱਬ ਦਾ ਨਾਂ ਲੈਣਾ ਬਿਲਕੁਲ ਵੀ ਪਸੰਦ ਨਹੀਂ ਸੀ। ਇੱਕ ਦਿਨ ਦੂਣੀ ਚੰਦ ਨੇ ਆਪਣੀਆਂ ਸਾਰੀਆਂ ਧੀਆਂ ਨੂੰ ਆਪਣੇ ਕੋਲ ਬੁਲਾਇਆ ਤੇ ਪੁੱਛਣ ਲੱਗਾ, ਤੁਸੀਂ ਕਿਸ ਦਾ ਦਿੱਤਾ ਖਾਂਦੇ ਹੋ ਤੇ ਕਿਸ ਦਾ ਦਿੱਤਾ ਪਹਿਨਦੇ ਹੋ? ਤਾਂ ਸਾਰੀਆਂ ਧੀਆਂ ਨੇ ਜਵਾਬ ਦਿੱਤਾ, ਪਿਤਾ ਜੀ, ਅਸੀਂ ਤੁਹਾਡਾ ਦਿੱਤਾ ਖਾਂਦੇ ਹਾਂ ਤੇ ਤੁਹਾਡਾ ਦਿੱਤਾ ਹੀ ਪਹਿਨਦੇ ਹਾਂ। ਪਰ ਬੀਬੀ ਰਜਨੀ ਦਾ ਜਵਾਬ ਕੁਝ ਹੋਰ ਹੀ ਸੀ। ਬੀਬੀ ਰਜਨੀ ਨੇ ਕਿਹਾ, ਪਿਤਾ ਜੀ, ਅਸੀਂ ਉਸ ਪਰਮਾਤਮਾ ਦਾ ਦਿੱਤਾ ਖਾਂਦੇ ਹਾਂ ਤੇ ਉਹ ਰੱਬ ਤਾਂ ਪੱਥਰਾਂ ਵਿੱਚ ਵੀ ਸਭ ਨੂੰ ਖਾਣ ਦਿੰਦਾ ਹੈ। ਇਹ ਸਭ ਸੁਣ ਕੇ ਦੂਣੀ ਚੰਦ ਬਹੁਤ ਕ੍ਰੋਧ ਵਿੱਚ ਆ ਗਿਆ ਤੇ ਕਹਿੰਦਾ ਹੈ ਕਿ ਜੇ ਤੈਨੂੰ ਇੰਜ ਲੱਗਦਾ ਹੈ ਰੱਬ ਹੀ ਸਭ ਕੁਝ ਦਿੰਦਾ ਹੈ, ਤਾਂ ਮੈਂ ਦੇਖਦਾ ਹਾਂ ਰੱਬ ਤੈਨੂੰ ਕਿਵੇਂ ਦਿੰਦਾ ਹੈ। ਮੈਂ ਤੇਰਾ ਵਿਆਹ ਇੱਕ ਕੋਹੜੀ ਨਾਲ ਕਰ ਦੇਵਾਂਗਾ, ਜਿਹੜਾ ਤੁਰ ਫਿਰ ਵੀ ਨਾ ਸਕੇ ਤੇ ਕੋਈ ਕੰਮ ਕਾਰ ਵੀ ਨਾ ਕਰ ਸਕੇ। ਫਿਰ ਦੇਖਦਾ ਹਾਂ ਕਿੱਥੇ ਹੈ ਤੇਰਾ ਰੱਬ, ਕਿਵੇਂ ਦਿੰਦਾ ਹੈ ਤੈਨੂੰ ਖਾਣ ਨੂੰ। ਫਿਰ ਦੂਣੀ ਚੰਦ ਨੇ ਐਦਾਂ ਹੀ ਦੂਣੀ ਚੰਦ ਨੇ ਰਜਨੀ ਲਈ ਇੱਕ ਮੁੰਡਾ ਲੱਭਿਆ।
ਕੀਤਾ।
ਉਹ ਬਹੁਤ ਗਰੀਬ ਸੀ। ਉਸਦੇ ਸਾਰੇ ਸਰੀਰ ਤੇ ਹੀ ਕੋਹੜ ਸੀ।
ਇਸ ਕੋਹੜੀ ਦਾ ਨਾਮ ਸੀ ਵਿਕਰਮ ਦੱਤ। ਉਹ ਲੋਕਾਂ ਤੋਂ ਭੀਖ ਵਿੱਚ ਮਿਲਿਆ ਖਾਣਾ ਹੀ ਖਾਂਦਾ ਸੀ। ਕੋਈ ਵੀ ਉਸ ਕੋਹੜੀ ਦੇ ਨੇੜੇ ਨਹੀਂ ਸੀ ਆਉਂਦਾ। ਦੁਨੀ ਚੰਦ ਨੇ ਉਸ ਕੋਹੜੀ ਨੂੰ ਘਰ ਸੱਦ ਕੇ ਪੰਡਿਤ ਨੂੰ ਬੁਲਾ ਕੇ ਉਸ ਦਾ ਵਿਆਹ ਰਜਨੀ ਨਾਲ ਕਰ ਦਿੱਤਾ। ਰਜਨੀ ਦੀ ਮਾਂ ਰੋਂਦੀ ਰਹੀ, ਭੈਣਾਂ ਨੂੰ ਵੀ ਬਹੁਤ ਦੁੱਖ ਸੀ, ਪਰ ਜ਼ਾਲਮ ਪਿਓ ਨੇ ਇੱਕ ਨਾ ਸੁਣੀ। ਦੁਨੀ ਚੰਦ ਉਸ ਕੋਹੜੀ ਦਾ ਹੱਥ ਰਜਨੀ ਨੂੰ ਫੜਾ ਕੇ ਕਹਿਣ ਲੱਗਾ ਕਿ ਹੁਣ ਤੁਸੀਂ ਦੋਨੋਂ ਇਸ ਪੱਟੀ ਸ਼ਹਿਰ ਤੋਂ ਦੂਰ ਚਲੇ ਜਾਓ ਤੇ ਇੱਥੇ ਨਜ਼ਰ ਨਹੀਂ ਆਉਣੇ ਚਾਹੀਦੇ। ਰਜਨੀ ਨੇ ਪਿਤਾ ਦੀ ਗੱਲ ਮੰਨਦੇ ਹੋਏ ਸੱਤ ਵਚਨ ਕਿਹਾ ਅਤੇ ਉੱਥੋਂ ਤੁਰ ਪਈ। ਰਜਨੀ ਨੇ ਰੱਬ ਦਾ ਭਾਣਾ ਮੰਨ ਕੇ ਆਪਣੇ ਪਤੀ ਨੂੰ ਇੱਕ ਛੋਟੀ ਜਿਹੀ ਰੇਹੜੀ 'ਚ ਬਿਠਾਇਆ ਅਤੇ ਉੱਥੋਂ ਰਵਾਨਾ ਹੋ ਗਈ। ਰੇਹੜੀ ਨੂੰ ਇੱਕ ਰੱਸੀ ਨਾਲ ਖਿੱਚ ਕੇ ਪਿੰਡ-ਪਿੰਡ ਘੁੰਮਣ ਲੱਗੀ ਤੇ ਭੀਖ ਮੰਗ ਕੇ ਗੁਜ਼ਾਰਾ ਕਰਨ ਲੱਗੀ। ਹੁਣ ਉਸਦੇ ਸਰੀਰ 'ਤੇ ਸ਼ਾਹੀ ਕੱਪੜਿਆਂ ਦੀ ਥਾਂ ਸਾਦੇ ਕੱਪੜੇ ਸੀ, ਪੈਰ ਨੰਗੇ ਸੀ। ਉਹ ਰੱਬ ਅੱਗੇ ਅਰਦਾਸ ਕਰਦੀ ਰਹਿੰਦੀ ਕਿ ਹੇ ਪਰਮਾਤਮਾ, ਮੈਨੂੰ ਤੇਰੇ ਉੱਤੇ ਬਹੁਤ ਭਰੋਸਾ ਹੈ, ਮੇਰੇ ਇਸ ਕੋਹੜੀ ਪਤੀ ਨੂੰ ਤੰਦਰੁਸਤੀ ਬਖਸ਼ੋ, ਮੈਂ ਸਾਰੀ ਉਮਰ ਇਹਨਾਂ ਦੀ ਸੇਵਾ ਕਰਾਂਗੀ, ਇਹ ਹੁਣ ਮੇਰੇ ਸੰਜੋਗ ਵਿੱਚ ਹੈ। ਜਦੋਂ ਰਾਤ ਪੈਣ ਵਾਲੀ ਹੁੰਦੀ ਤਾਂ ਉਹ ਆਪਣੇ ਪਿੰਗਲੇ ਪਤੀ ਨੂੰ ਬਾਹਰ ਬਿਠਾ ਕੇ ਆਪ ਮੰਗਣ ਚਲੇ ਜਾਂਦੀ। ਖਾਣ ਨੂੰ ਜੋ ਕੁਝ ਵੀ ਮਿਲਦਾ ਉਹ ਪਤੀ ਨੂੰ ਖੁਆ ਕੇ ਫਿਰ ਆਪ ਖੁਦ ਖਾਂਦੀ ਤੇ ਰੁੱਖੀ ਮਿੱਸੀ ਖਾ ਕੇ ਆਪਣਾ ਪਰਮਾਤਮਾ ਦਾ ਸ਼ੁਕਰ ਕਰਦੀ। ਇਸ ਦੌਰਾਨ ਉਸਨੇ ਬਹੁਤ ਸਾਰੇ ਤੀਰਥਾਂ ਦੀ ਯਾਤਰਾ ਵੀ ਕੀਤੀ ਤਾਂ ਜੋ ਉਸਦਾ ਪਤੀ ਠੀਕ ਹੋ ਜਾਵੇ। ਇੱਦਾਂ ਹੀ ਸਮਾਂ ਗੁਜ਼ਰਦਾ ਗਿਆ। ਇੱਕ ਦਿਨ ਉਹ ਚੱਕ ਰਾਮਦਾਸ ਪਹੁੰਚੇ, ਜਿਸ ਨੂੰ ਅੱਜ ਕੱਲ੍ਹ ਅੰਮ੍ਰਿਤਸਰ ਦੇ ਨਾਮ ਨਾਲ ਜਾਣਦੇ ਹਾਂ। ਉਸ ਸਮੇਂ ਇੱਥੇ ਇੱਕ ਪਾਣੀ ਦੀ ਛੱਪੜੀ ਹੁੰਦੀ ਸੀ। ਇਹ ਦੋਨੋਂ ਇਸ ਪਾਣੀ ਦੀ ਛੱਪੜੀ ਦੇ ਨੇੜੇ ਪਹੁੰਚੇ। ਛੱਪੜੀ ਦੇ ਕੰਢੇ ਇੱਕ ਬੇਰੀ ਦਾ ਦਰੱਖਤ ਸੀ। ਆਪਣੇ ਪਤੀ ਨੂੰ ਰਜਨੀ ਨੇ ਉਸ ਬੇਰੀ ਦੀ ਸੰਘਣੀ ਛਾਂ ਹੇਠ ਬਿਠਾ ਦਿੱਤਾ ਅਤੇ ਆਪ ਪਿੰਡ ਵਿੱਚ ਮੰਗਣ ਚਲੇ ਗਈ। ਜਿਹੜੀ ਬੇਰੀ ਹੇਠਾਂ ਰਜਨੀ ਦਾ ਪਿੰਗਲਾ ਪਤੀ ਬੈਠਾ ਸੀ, ਉੱਥੇ ਬਹੁਤ ਸਾਰੇ ਕਾਂ ਬੈਠੇ ਸੀ, ਜੋ ਕਿ ਬਹੁਤ ਜ਼ਿਆਦਾ ਕਾਵਾਂ ਰੌਲੀ ਪਾਈ ਜਾ ਰਹੇ ਸੀ। ਐਵੇਂ ਲੱਗ ਰਿਹਾ ਸੀ ਜਿਵੇਂ ਉਹ ਕਾਂ ਬਹੁਤ ਖੁਸ਼ੀ ਵਿੱਚ ਰੌਲਾ ਪਾ ਰਹੇ ਹੋਣ। ਕਈ ਕਾਂ ਛੱਪੜੀ ਵਿੱਚੋਂ ਜਲ ਪੀ ਰਹੇ ਸੀ, ਕਈ ਕਾਂ ਜਲ ਵਿੱਚ ਚੁੱਭੀਆਂ ਮਾਰ ਰਹੇ ਸੀ। ਰਜਨੀ ਦਾ ਪਿੰਗਲਾ ਪਤੀ ਉਹਨਾਂ ਨੂੰ ਦੇਖਦਾ ਹੈ ਕਿ ਜਿਹੜੇ ਕਾਂ ਜਲ ਵਿੱਚੋਂ ਚੁੱਭੀਆਂ ਲਗਾ ਕੇ ਨਿਕਲ ਰਹੇ ਸੀ, ਉਹ ਚਿੱਟੇ ਹੋ ਕੇ ਨਿਕਲ ਰਹੇ ਸੀ, ਹੰਸ ਬਣ ਕੇ ਉੱਡਦੇ ਜਾ ਰਹੇ ਸੀ। ਰਜਨੀ ਦਾ ਕੋਹੜਾ ਪਤੀ ਇਹ ਕੌਤਕ ਦੇਖੀ ਜਾ ਰਿਹਾ ਸੀ ਕਿ ਇਹ ਕਿਸ ਤਰ੍ਹਾਂ ਖੇਡ ਰਚਿਆ ਜਾ ਰਿਹਾ ਹੈ, ਕਾਲੇ ਕਾਂ ਕਿਸ ਤਰ੍ਹਾਂ ਚਿੱਟੇ ਹੋ ਰਹੇ ਨੇ। ਇਸ ਛੱਪੜੀ ਵਿੱਚ ਜ਼ਰੂਰ ਕੋਈ ਨਾ ਕੋਈ ਗੱਲ ਤਾਂ ਹੈ। ਉਸਦੇ ਮਨ ਵਿੱਚ ਖਿਆਲ ਆਇਆ ਕਿ ਜੇ ਮੈਂ ਇਸ ਛੱਪੜੀ ਵਿੱਚ ਇਸ਼ਨਾਨ ਕਰਾਂ ਤਾਂ ਸ਼ਾਇਦ ਮੈਂ ਵੀ ਠੀਕ ਹੋ ਜਾਵਾਂ। ਉਹ ਕਾਫੀ ਚਿਰ ਇਹ ਸੋਚਦਾ ਰਿਹਾ ਅਤੇ ਫਿਰ ਪਰਮਾਤਮਾ 'ਤੇ ਭਰੋਸਾ ਰੱਖ ਕੇ ਇੱਕ ਹੱਥ ਨਾਲ ਬੇਰੀ ਦੀ ਟਾਹਣੀ ਫੜ ਕੇ ਉਸ ਛੱਪੜੀ ਵਿੱਚ ਡੁਬਕੀ ਲਗਾਉਂਦਾ ਹੈ। ਜਦੋਂ ਪਾਣੀ ਉਸਦੇ ਜ਼ਖਮਾਂ ਨੂੰ ਲੱਗਾ, ਉਸਦੇ ਸਾਰੇ ਜ਼ਖਮ ਠੀਕ ਹੁੰਦੇ ਗਏ। ਜਦੋਂ ਛੱਪੜੀ 'ਚੋਂ ਬਾਹਰ ਨਿਕਲਿਆ ਤਾਂ ਉਸਦਾ ਸਾਰਾ ਸਰੀਰ ਤੰਦਰੁਸਤ ਹੋ ਗਿਆ, ਉਸਦਾ ਸਾਰਾ ਕੋਹੜ ਦੂਰ ਹੋ ਗਿਆ। ਇਹ ਸਭ ਦੇਖ ਕੇ ਉਹ ਬਹੁਤ ਖੁਸ਼ ਹੋਇਆ। ਫਿਰ ਉਹ ਛੱਪੜੀ ਦੇ ਕੰਢੇ ਬੈਠ ਕੇ ਰਜਨੀ ਨੂੰ ਉਡੀਕਣ ਲੱਗਾ। ਜਦੋਂ ਰਜਨੀ ਵਾਪਸ ਆਈ ਤਾਂ ਆਪਣੇ ਪਿੰਗਲੇ ਪਤੀ ਨੂੰ ਉੱਥੇ ਨਾ ਦੇਖ ਕੇ ਉਹ ਬਹੁਤ ਹੈਰਾਨ ਹੋਈ ਤੇ ਡਰ ਗਈ। ਉਹ ਆਪਣੇ ਪਤੀ ਦੀ ਥਾਂ ਉੱਥੇ ਹੋਰ ਨੌਜਵਾਨ ਨੂੰ ਦੇਖ ਕੇ ਡਰ ਗਈ, ਪਰ ਰਜਨੀ ਨੂੰ ਇਹ ਨਹੀਂ ਸੀ ਪਤਾ ਕਿ ਇਹ ਨੌਜਵਾਨ ਉਸੇ ਦਾ ਪਿੰਗਲਾ ਪਤੀ ਹੈ। ਉਸਦੇ ਮਨ ਵਿੱਚ ਆਇਆ ਕਿ ਕਿਤੇ ਇਸਨੇ ਮੇਰੇ ਪਤੀ ਨੂੰ ਮਾਰ ਤਾਂ ਨਹੀਂ ਦਿੱਤਾ, ਤਾਂ ਜੋ ਉਹ ਰਜਨੀ ਦਾ ਵਾਰਿਸ ਬਣ ਸਕੇ। ਫਿਰ ਉਹ ਨੇੜੇ ਗਈ ਅਤੇ ਬਹੁਤ ਗੁੱਸੇ ਨਾਲ ਪੁੱਛਣ ਲੱਗੀ, ਮੇਰਾ ਪਤੀ ਕਿੱਥੇ ਹੈ? ਤਾਂ ਉਹ ਕਹਿੰਦਾ ਹੈ ਕਿ ਮੈਂ ਉਹੀ ਹਾਂ ਤੇਰਾ ਪਿੰਗਲਾ ਪਤੀ। ਪਰ ਰਜਨੀ ਨੂੰ ਯਕੀਨ ਨਾ ਹੋਇਆ। ਉਹ ਕਹਿੰਦੀ ਹੈ ਕਿ ਮੇਰਾ ਪਤੀ ਤਾਂ ਸਰੀਰ ਦਾ ਰੋਗੀ ਸੀ, ਮੇਰਾ ਪਤੀ ਤਾਂ ਤੁਰ ਵੀ ਨਹੀਂ ਸੀ ਸਕਦਾ, ਤੂੰ ਕੋਈ ਹੋਰ ਹੈ, ਸੱਚ ਦੱਸ ਮੇਰਾ ਪਤੀ ਕਿੱਥੇ ਹੈ? ਅੱਗੋਂ ਰਜਨੀ ਦੇ ਪਤੀ ਨੇ ਕਿਹਾ ਕਿ ਹੇ ਦੇਵੀ, ਤੂੰ ਸ਼ੱਕ ਨਾ ਕਰ, ਤੇਰੀ ਸੇਵਾ ਤੇ ਉਸ ਰੱਬ ਨੇ ਭਰੋਸਾ ਕਰਕੇ ਉਸ ਪਰਮਾਤਮਾ ਨੇ ਮੈਨੂੰ ਠੀਕ ਕਰ ਦਿੱਤਾ ਹੈ। ਰਜਨੀ ਫਿਰ ਵੀ ਨਾ ਮੰਨੀ ਤੇ ਕਹਿਣ ਲੱਗੀ, ਤੂੰ ਕੋਈ ਚੋਰ ਹੈ, ਕਾਤਿਲ ਹੈ, ਤੂੰ ਮੇਰੇ ਪਤੀ ਨੂੰ ਮਾਰ ਦਿੱਤਾ ਹੈ। ਫਿਰ ਰਜਨੀ ਦੇ ਪਤੀ ਨੂੰ ਯਾਦ ਆਇਆ ਕਿ ਜਦੋਂ ਉਸਨੇ ਛੱਪੜੀ ਵਿੱਚ ਇਸ਼ਨਾਨ ਕੀਤਾ ਸੀ ਤਾਂ ਉਸਦਾ ਇੱਕ ਹੱਥ ਬਾਹਰ ਸੀ, ਜਿਸ ਨਾਲ ਉਸਨੇ ਬੇਰੀ ਦੀ ਟਾਹਣੀ ਫੜੀ ਹੋਈ ਸੀ। ਉਸਨੂੰ ਛੱਪੜੀ ਦਾ ਪਾਣੀ ਨਹੀਂ ਸੀ ਲੱਗਾ, ਜਿਸ ਕਰਕੇ ਉਸ ਹੱਥ ਦਾ ਜ਼ਖਮ ਉਸੇ ਤਰ੍ਹਾਂ ਹੀ ਸੀ। ਉਸਨੇ ਉਹ ਕੋਹੜ ਵਾਲਾ ਹੱਥ ਰਜਨੀ ਨੂੰ ਦਿਖਾਇਆ ਤੇ ਜਾ ਕੇ ਰਜਨੀ ਦੇ ਸਾਹਮਣੇ ਉਹ ਹੱਥ ਪਾਣੀ ਵਿੱਚ ਡੁਬੋਇਆ ਤੇ ਜਦੋਂ ਉਹ ਹੱਥ ਪਾਣੀ ਵਿੱਚੋਂ ਬਾਹਰ ਕੱਢਿਆ ਤਾਂ ਜ਼ਖਮ ਬਿਲਕੁਲ ਠੀਕ ਹੋ ਚੁੱਕਾ ਸੀ। ਇਹ ਚਮਤਕਾਰ ਦੇਖ ਕੇ ਰਜਨੀ ਹੈਰਾਨ ਹੋ ਗਈ। ਉਹ ਪਰਮਾਤਮਾ ਦਾ ਸ਼ੁਕਰ ਕਰਨ ਲੱਗੀ। ਸੋ ਉਸ ਦਿਨ ਤੋਂ ਬਾਅਦ ਇਹ ਬੇਰੀ ਦੁੱਖ ਭੰਜਨੀ ਬੇਰੀ ਦੇ ਨਾਂ ਨਾਲ ਜਾਣੀ ਜਾਣ ਲੱਗੀ। ਹੁਣ ਇਹ ਬੇਰੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸਥਿਤ ਹੈ, ਜਿੱਥੇ ਲੋਕ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਦੇ ਨਾਲ ਨਾਲ ਇਸ ਦੁੱਖ ਭੰਜਨੀ ਬੇਰੀ ਦੇ ਵੀ ਦਰਸ਼ਨ ਕਰਦੇ ਹਨ। ਅੱਜ ਵੀ ਜੇਕਰ ਕੋਈ ਸੱਚੀ ਭਾਵਨਾ ਨਾਲ ਇਸ ਬੇਰੀ ਥੱਲੇ ਇਸ਼ਨਾਨ ਕਰਦਾ ਹੈ ਤਾਂ ਉਸਦੇ ਸਾਰੇ ਰੋਗ ਠੀਕ ਹੁੰਦੇ ਹਨ। ਉਧਰ ਦੂਜੇ ਪਾਸੇ ਸ਼ਾਹੂਕਾਰ ਦੂਣੀ ਚੰਦ ਪੂਰੀ ਤਰ੍ਹਾਂ ਕੰਗਾਲ ਹੋ ਚੁੱਕਿਆ ਸੀ। ਉਸ ਦਾ ਸਾਰਾ ਧਨ ਲੁਟੇਰਿਆਂ ਅਤੇ ਡਾਕੂਆਂ ਨੇ ਲੁੱਟ ਲਿਆ ਸੀ। ਉਹ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਸੀ। ਹੁਣ ਉਸ ਨੂੰ ਵੀ ਯਕੀਨ ਹੋ ਚੁੱਕਿਆ ਸੀ ਕਿ ਸਾਰੇ ਰੱਬ ਦਾ ਹੀ ਦਿੱਤਾ ਖਾਂਦੇ ਨੇ ਤੇ ਰੱਬ ਦਾ ਹੀ ਦਿੱਤਾ ਪਹਿਨਦੇ ਨੇ। ਸੋ ਜੇਕਰ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਨਾਲੇ ਜੇਕਰ ਤੁਹਾਡੀ ਵੀਡੀਓ ਪ੍ਰਤੀ ਕੁਝ ਸੁਝਾਅ ਨੇ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ। ਧੰਨਵਾਦ।